ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਕੁਝ ਸੂਈਆਂ, ਸਾਰੀਆਂ ਸੂਈਆਂ ਹੀ ਆ ਵੈਸੇ ਤੇ। ਆਪਣੇ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਜ਼ਰੂਰ ਚੁਆਈ ਕਰਾ ਲਿਆ ਕਰੋ। ਇਹ ਹੱਥ ਜੋੜ ਕੇ ਬੇਨਤੀ ਹੁੰਦੀ ਆ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪੁੱਛ ਲਿਆ ਕਰੋ, ਕਿਸੇ ਦੀ ਗਰੰਟੀ ਤੇ ਨਾ ਪੁੱਛ ਲਿਆ ਕਰੋ। ਕਿਤੇ ਵੀ ਲੈਣਾ ਹੋਏ, ਜ਼ਰੂਰੀ ਨਹੀਂ ਕਿੱਥੋਂ ਜਿੱਥੋਂ ਵੀ ਲੈਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ, ਨਾਮ ਭਾਈ ਮੇਰਾ ਅੰਮ੍ਰਿਤ ਜੀ।
ਤੇ ਨਾਮ ਦੱਸ ਦਿਓ ਫਿਰ ਇੱਕ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪਹਿਲਾਂ ਦੋ ਕਿਲੋਮੀਟਰ ਦੂਰ ਰਹੀ ਆ, ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ ਪੈਂਦਾ ਜੀ।
ਅੱਛਾ,
ਮੇਨ ਰੋਡ ਤੋਂ ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ ਦੋ ਨੰਬਰ ਆਪਣੀ ਭਾਜੀ ਗਲੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਭਾਈ ਮੇਰਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਵੀ ਭਾਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ, ਮੈਂ ਨਾ ਭਾਜੀ ਬਹੁਤ ਜ਼ਿਆਦਾ ਵੀਰਾਂ ਭਰਾਵਾਂ ਦਾ ਫੋਨ ਆਉਣ ਡਿਆ ਵਾ, ਤੇ ਤੁਸੀਂ ਭਿੰਡਰ ਵੀਰ ਨੂੰ ਕਹਿ ਕੇ ਵੀਡੀਓ ਪਾਈ ਸੀ ਨਾ, ਬਹੁਤ ਜ਼ਿਆਦਾ ਭੈਣ ਭਰਾਵਾਂ ਪਿਆਰ ਕੀਤਾ, ਹਜੇ ਫੋਨ ਤੁਰੇ ਆਉਂਦੇ ਵੈੜਾਂ ਦੇ ਹਜੇ ਵੀ ਉਹ।
ਤੇ ਵੇਖ ਗਿਆ ਸੀ ਪਿਛਲਾ ਮਾਲ ਫਿਰ? ਹਾਂਜੀ, ਸਾਡੇ ਤੋਂ ਆਇਆ ਨਹੀਂ ਗਿਆ ਸੀ, ਫਿਰ ਇੱਧਰ ਨੂੰ ਤੁਹਾਨੂੰ ਦੱਸਿਆ ਸੀ ਤੇ ਫਿਰ ਆਪਾਂ ਫਿਰ ਉਹਨਾਂ ਨੂੰ ਕਿਹਾ ਸੀ।
ਹਾਂਜੀ ਹਾਂਜੀ, ਅੱਜ ਵੀ ਤੁਹਾਨੂੰ ਧੱਕੇ ਨਾਲ ਮੰਗਾਇਆ, ਅੱਜ ਵੀ ਨਹੀਂ ਤੁਸੀਂ ਤੇ ਆਉਣਾ ਆਖਣ ਦੇ ਟਾਈਮ ਨਹੀਂ, ਪਰ ਅੱਜ ਧੱਕੇ ਨਾਲ ਮੰਗਾਇਆ ਤੁਹਾਨੂੰ।
ਅਸੀਂ ਤਾਂ ਕਹਿੰਦੇ ਸੀ ਕਿ ਭਿੰਦਰ ਭਾਈ ਉਹਨਾਂ ਨੂੰ ਕਹਿ ਦਿੰਦੇ ਆ।
ਨਹੀਂ ਭਾਜੀ, ਚਲੋ ਪ੍ਰੇਮ ਹੈ ਆਪਣਾ, ਤੁਹਾਡੇ ਨਾਲ ਪਾਉਣਾ। ਕਈ ਵੀਰ ਬਹੁਤ ਜ਼ਿਆਦਾ ਪਿਆਰ ਕਰਦੇ, ਭਿੰਡਰ ਭਾਜੀ ਹੋਣਾ ਨਾਲ ਪ੍ਰੇਮ ਆ, ਤੁਹਾਡੇ ਨਾਲ ਪ੍ਰੇਮ ਆ।
ਹਾਂ, ਪ੍ਰੇਮ ਚਲੋ ਸਾਰਿਆਂ ਨਾਲ ਬਣ ਰੱਖਣਾ ਚਾਹੀਦਾ ਵਾ।
ਸਾਰਿਆਂ ਨਾਲ, ਸਾਰਿਆਂ ਨਾਲ ਭਾਜੀ, ਇਹ ਆਪਣੀ ਕੂਣੀ ਜਿਹੜੀ ਪ੍ਰੇਮ ਵਧਾਉਂਦੀ ਆ।
ਹਾਂਜੀ ਹਾਂਜੀ, ਬਾਕੀ ਉਹ ਵੀ ਚਲੋ ਬੰਦੇ ਵਧੀਆ ਵਾ।
ਹਾਂਜੀ, ਬਹੁਤ ਬਹੁਤ ਸਾਰੇ ਵੀਰ ਭਰਾ ਭਾਜੀ, ਕੋਈ ਨਹੀਂ ਵੀਰ ਮਾੜਾ ਹੁੰਦਾ।
ਹਾਂਜੀ ਹਾਂਜੀ, ਚਲੋ ਫਿਰ ਕਰੀਏ ਸ਼ੁਰੂ।
ਹਾਂਜੀ ਹਾਂਜੀ ਵੀਰ ਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ।
ਪਹਿਲਾਂ ਨਾ ਵੱਛੀ ਵੀਰ ਜੀ, ਛੇ ਦੰਦ ਮੂੰਹ ਹਰਪੀ ਭਾਜੀ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹ ਸਾਹਮਣੇ ਵੀਰ ਜੀ ਬੱਚਾ ਜੀ ਵੀਹਾਂ ਦਾ ਕੋਈ ਮਹੀਨੇ ਦਾ ਵੀਰ ਮਿਥਲੇ ਸਾਹਮਣੇ ਬੱਜਾ ਹਰਪੀ ਭਾਜੀ, ਇਹ ਨਹੀਂ ਕਹਿਣਾ ਹਫ਼ਤੇ ਦੀ ਸੂਈ ਆ।
ਹਾਂ ਬੱਚਾ, ਠੀਕ ਆ।
ਹਾਂਜੀ, ਦੁੱਧ ਹਰਪੀ ਭਾਜੀ ਗਿਆਰਾਂ ਕਿਲੋ ਹੋਊਗਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਜੇ ਸਾਡੇ ਘਰ ਕੋਈ ਵੀਡੀਓ ਚੋਊਗਾ, ਆਪਾਂ ਗਿਆਰਾਂ ਚਵਾਵਾਂਗੇ, ਆਨਲਾਈਨ ਮੰਗਾਊਗਾ ਦਸ ਕਿਲੋ ਦੀ ਗਰੰਟੀ ਦੇਵਾਂਗੇ ਹਰਪੀ ਭਾਜੀ।
ਅੱਛਾ ਅੱਛਾ, ਪੱਕਾ ਦੁੱਧ ਹੈਗਾ ਜੇ?
ਪੱਕਾ ਜਿਹੜਾ ਭਾਜੀ ਮਿਣ ਕੇ ਦੇਣਾ ਲੀਟਰ ਨਾਲ, ਗੱਲਾਂ ਵਾਲਾ ਨਹੀਂ।
ਖੋਲ ਖੋਲ
ਗੱਲਾਂ ਵਾਲਾ ਤੇ ਭਾਵੇਂ ਤੇਰਾਂ ਕਿਲੋ ਕਰਦਾ, ਪਰ ਉਹ ਨਹੀਂ ਕੰਮ ਜਿਹੜਾ ਮਿਣ ਕੇ ਦੇਣਾ ਵਾ।
ਖੋਲੋ ਫਿਰ ਤੋਰ ਦਈਏ।
ਹਾਂਜੀ, ਥੋੜੀ ਵੀਰ ਜੀ ਮੱਛੀ ਮੂੰਹ ਫੜਾਉਣ ਲੱਗਾ ਸ਼ਾਇਦ ਕਰੇ, ਮੂੰਹੋਂ ਪਿਓਰ ਛੇ ਦੰਦ ਹੋਊਗੀ। ਫਿਰ ਕੁਆਲਿਟੀ ਵੇਖੋ ਭਾਜੀ ਮੱਛੀ ਦੀ, ਬਰੀਡ ਵੇਖੋ ਕੀ ਚੀਜ਼ ਹੈ ਬਰੀਡ।
ਅੱਛਾ, ਮੂੰਹ ਛੇ ਦੰਦ ਫਿਕਸ ਜਿਹਾ ਬਹਾਨਾ ਇਹਦਾ।
ਜਵਾਬ ਸਮਾ ਇੱਕ ਨੰਬਰ ਹੋਊਗਾ ਆਪਣੀ ਭਾਜੀ ਮੱਛੀ ਦਾ, ਘਰੋਂ ਹੀ ਨਹੀਂ ਬੰਦਿਆਂ ਨੇ ਕੱਢੀ
ਦੁੱਧ ਜਿਹੜਾ ਕਹਿੰਦੇ ਵੀ ਦਸ ਦਸ ਲੀਟਰ ਹੈਗਾ।
ਉਹੋ ਜਿਹੀ ਨੀ ਕੋਈ ਗੱਲ ਵੀਰ ਜੀ। ਉਦਾਂ ਵੱਛੀ ਡਰਦੀ ਆ। ਥਣ ਕਾਲੇ ਸ਼ਾਹ ਭਾਜੀ ਵੇਖੋ, ਇੱਕੋ ਜਿਹੀ ਕੋਈ ਚਾਰੇ ਹੱਥ ਭਾਜੀ।
ਤੋਰ ਭਾਜੀ ਘੋੜੀਆਂ ਵਾਲੀ ਵੱਛੀ ਦੀ ਤੇ
ਅੱਜ ਲੈ ਆ ਫਿਰ। ਬਾਕੀ ਇਹ ਆ ਵੀ ਸੋਹਣੀ ਵੈੜ ਆ, ਜੰਮੀ ਪਲੀ ਆ।
ਸੋਹਣੀ ਆ ਵੀਰ ਜੀ, ਜੰਮੀ ਪਲੀ। ਜਿਹੜੇ ਵੀਰ ਨੂੰ ਪਰਖੋ ਹੀ ਨਾ, ਵੱਛੀ ਮਿੰਟ 'ਚ ਮੰਗ ਲੂ ਘਰ ਵੀ ਭਾਜੀ। ਆ ਵੇਖੋ, ਮੈਂ ਮੂੰਹ ਪੁੱਟ ਕੇ ਫੜਾਂ, ਮੈਂ ਬੜਾ ਡਰਦੀ ਆ।
ਚਲੋ ਕੋਈ ਨਹੀਂ, ਰਹਿਣ ਦਾ, ਐਵੇਂ ਤਿਲਕੋਗੇ।
ਨਹੀਂ ਵੀਰ ਜੀ, ਜੇ ਗਾਂ ਨਾ ਫੜੀ ਗਈ ਫਿਰ ਵਪਾਰ ਹੀ ਨਹੀਂ ਹਰਪੀ ਭਾਜੀ ਕਰਨਾ। ਆ ਵੇਖ ਲੋ, ਸ਼ੇਗਰੇ ਖਲੋਤੇ ਆ।
ਅਜੇ ਸਾਈਡ ਵਾਲਾ ਦੰਦ ਖਲੋਤਾ ਜਿਹੜਾ, ਛਿੱਗੀ ਦੇ ਬਰਾਬਰ ਦਈ ਆ ਕਰਨ ਹਜੇ।
ਹਾਂਜੀ, ਆ ਵੇਖ ਲੋ, ਆ ਚੱਜ ਨਾਲ ਖਾਓ, ਆ ਵੇਖੋ।
ਹਾਂ ਦੇਖ ਸਕਦੇ। ਠੀਕ ਹੈ ਜੀ।
ਹਾਂਜੀ,
ਤੇ ਆਹ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ। ਉਧਰ ਠੰਡੀ ਧੀਰੀ ਜੇ।
ਬਹੁਤ ਬਹੁਤ ਵੀਰ ਜੀ, ਰੱਸੀ ਨਹੀਂ ਪਾਣੀ ਚੋਣ ਲੱਗਿਆ, ਉਹਦਾ ਡਰਦੀ ਢਾਂਜਰਾ ਝੁੰਦਾ, ਰੱਸੀ ਨਹੀਂ ਪੀ ਰੱਸੀ ਨੂੰ ਪਾਣੀ ਹਰਪੀ ਭਾਜੀ।
ਅੱਛਾ, ਲਾ ਦੇ ਕਰੀ।
ਆਹ ਲਓ ਵੀਰ ਜੀ, ਵੇਖੋ ਭਾਜੀ ਰੰਗ ਬਾਜ ਚਮਕ ਵੇਖੋ ਵੱਛੀ ਦੀ।
ਹਾਂ ਦੇ। ਠੀਕ ਆ।
ਹਾਂਜੀ, ਮੁੱਲ ਤੁਸੀਂ ਦੱਸ ਦਿਓ ਵੀ ਭਾਜੀ, ਮੈਂ ਹੀ ਦੱਸਾਂ।
ਤੇ ਮੁੱਲ ਫਿਰ ਇਹਦਾ ਤੁਸੀਂ ਦੱਸਣਾ ਜੀ।
ਇਹੋ ਜਿਹੇ ਰੇਟ ਵੀਰ ਜੀ, ਵੱਛੀ ਤਾਜੀ ਹੁੰਦੀ, ਸੱਠ ਪੈਂਹਠ ਵੀ ਮੰਗਦੇ ਚੰਗੇ ਲੱਗੀਦਾ ਸੀ।
ਹਾਂਜੀ।
ਹੁਣ ਜਾਇਜ਼ ਹੀ ਆ ਸੰਤਾਲੀ ਹਜ਼ਾਰ ਰੁਪਈਆ।
ਕਿੰਨਾ? ਸੰਤਾਲੀ ਹਜ਼ਾਰ ਚੋਂ ਕਿੰਨਾ ਕਰਨਾ ਮਾਨ?
ਤੁਸੀਂ ਦੱਸ ਦਿਓ ਜਿੰਨਾ ਕਰਦੀ ਅੱਜ ਵਾਹਵਾ ਦਿਨਾਂ ਬਾਹਰ ਆਏ ਤੁਸੀਂ।
ਕ ਪੰਜ ਹੀ ਡਾਈਏ ਫਿਰ, ਪੰਜ ਹੀ ਡਾਈਏ।
ਹਾਂਜੀ, ਦੇ ਦਾਂਗੇ ਵੱਡੇ ਭਾਜੀ, ਛੋਟੇ ਕੋ ਪੁੱਛ ਲਓ।
ਦੋ ਹਜ਼ਾਰ ਹੋਰ ਛੱਡਦਾ, ਚਾਲੀ ਹਜ਼ਾਰ ਦੀ ਪੂਰੇ ਦੀ।
ਅੱਛਾ, ਚਾਲੀ।
ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀ ਭਾਈ, ਕਿਦੋਂ ਜੇ ਮਿਲਣੀ ਬਟਾਰੀਓਂ ਮਿਲਣੀ ਜੀ।
ਉਹ ਚੋਂ ਮਾਨਤਾਨ ਖੁੱਲਾ।
ਕਰਾਂਗੇ ਵੀਰ ਜੀ ਸ਼ੋਰ ਛੱਪਾ, ਕੋਈ ਵੀਰ ਫੋਨ ਲਾਵੇ। ਉਦੋਂ ਵੀ ਪਹਿਲੇ ਪਹਿਲੇ ਫੋਨ ਤੇ ਦਿੱਤੀਆਂ ਨਾ, ਅੱਜ ਹੀ ਵੀ ਭਾਜੀ ਉਹੀ ਕੰਮ ਕਰਨਾ ਆਪਾਂ ਖੁੱਲੇ ਮਾਨਦਾਰ।
ਅੱਛਾ, ਖੁੱਲੇ ਮਾਨਤਾਨ।
ਤੁਹਾਨੂੰ ਪਤਾ ਆਪਣੀ ਆਦਤ ਦਾ, ਨਵਾਂ ਸਾਲ ਆਇਆ ਨਾ, ਆਫਰ ਲੱਗੇ ਹੁਣ ਦੋ ਹਜ਼ਾਰ ਪੱਚੀ ਫੇਰ ਪਾਵਾਂਗੇ ਮਾਲ ਐ ਮੁਫਤ ਦੇ ਪਾਈ ਦਾ, ਅੱਜ ਵੀ ਉਹੀ ਕੰਮ ਕਰਨਾ ਵਾ।
ਅੱਛਾ ਅੱਛਾ, ਚਲੋ ਠੀਕ ਆ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਚੌਦਾਂ ਹੋਊਗਾ, ਤੇਰਾਂ ਕਿਲੋ ਵੀਰ ਸਾਡੇ ਘਰ ਕੋਈ ਦੋ ਟਾਈਮ ਮਿਲੇ, ਤਿੰਨ ਟਾਈਮ ਆਪੀ ਭਾਜੀ ਮਿਲੇ ਪੱਕਾ ਜਿਹੜਾ ਚੋ ਕੇ ਦੇਣਾ ਵੀ ਭਾਜੀ।
ਅੱਛਾ, ਪੱਕਾ ਦੁੱਧ ਤਿਆਰ ਜਿਹੜਾ।
ਇਹਦੇ ਇੱਥੇ ਕੋਈ ਵੀਰ ਆਊਗਾ ਫਿਰ ਚੌਦਾਂ ਚਵਾਵਾਂਗੇ, ਆਨਲਾਈਨ ਮੰਗਾਊਗਾ ਤੇਰਾਂ ਕਿਲੋ ਦੀ ਗਰੰਟੀ ਵੀਰ ਜੀ।
ਤੇ ਇਹਦਾ ਬੱਚਾ
ਬੱਚਾ ਵੇਖੋ ਵੀਰ ਜੀ, ਸਾਰੇ ਚੋਬਰੇ ਚੌਂ ਮਗਰੀ ਅੱਜ। ਇਹਦਾ ਡੱਬਾ ਜੀ ਦੂਜੇ ਨੰਬਰ ਵਾਲਾ ਇਹ ਹੈਗਾ ਵੀਰ ਜੀ ਪੰਦਰਾਂ ਵੀਹ ਦਿਨਾਂ ਦਾ।
ਇਹ ਕਿੰਨੇ ਕੁ ਚਿਰ ਦਾ ਹੋਊਗਾ?
ਆ ਵੇਖ ਲਓ ਵੀਰ ਜੀ, ਜੋ ਵਾ ਸਾਹਮਣੇ ਆਪੇ ਭਾਜੀ, ਆਪਾਂ ਝੂਠ ਨਹੀਂ ਮਾਰਨਾ, ਜਿਹੜੀ ਗੱਲ ਕੋਈ ਵੀਰ ਆਪਣੀ ਸਮਝ ਨਾ ਲਵੇ।
ਵੀਹਾਂ ਤੋਂ ਵੱਧ ਹੀ ਹੋਊਗਾ ਵੈਸੇ ਤੇ। ਹਾਂਜੀ, ਬੱਚੇ ਸਾਰੇ ਥੋੜੇ ਥੋੜੇ ਪੱਕੇ ਹੀ ਆ।
ਹਾਂਜੀ, ਖੋਲ ਪੁੱਤ ਓਏ ਮੱਛੀ।
ਤੋਰੋ ਫਿਰ ਇਹਨਾਂ ਨੂੰ। ਤੇ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ ਇੱਕ ਵਾਰੀ।
ਚੱਲ ਇੰਨਾ ਟਾਈਮ ਲਾਉਣ ਡਿਆ ਤਾਂ ਖੋਲਣ ਲੱਗਿਆ। ਚੱਲ ਗਾਂ ਕਾਦੀ ਭਾਜੀ, ਰੇਲ ਗੱਡੀ ਦਾ ਡੱਬਾ ਰੁਪਏ ਭਾਜੀ ਦੇ। ਹੁਣ ਵੀ ਗਾਂ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਊਗੀ, ਕੋਈ ਚੰਗਾ ਵੀਰ ਸਾਂਭਣਾ ਲੈ ਗਿਆ, ਸਟਾਲੇ ਸਟੂਲੇ ਚੱਲ ਪਏ ਆ।
ਠੀਕ ਆ, ਚਲੋ ਆ ਜਾਓ, ਲੈ ਆਓ ਜੀ।
ਹਾਂਜੀ, ਲੈ ਪੁੱਤ ਪਾਣੀ ਹੁਣ ਬਾਅਦ ਚ ਡਾਉਂਦੇ ਆ ਜਾ, ਹੁਣ ਤੂੰ ਪਾਣੀ ਨਹੀਂ ਹੁਣ ਪੀਣਾ।
ਤੇ ਮੁੱਲ ਫਿਰ ਇਹਦਾ
ਮੁੱਲ ਜਾਇਜ਼ ਹਜ਼ਾਰ ਰੁਪਏ ਭਾਜੀ ਕਰ ਰਹੀ ਹੈ, ਪਚਵੰਜਾ ਹਜ਼ਾਰ ਰੁਪਇਆ ਧੱਕਾ ਜੂਗਾ।
ਕਿੰਨਾ? ਨਹੀਂ ਫਿਰ ਧੱਕਾ ਜ਼ਿਆਦਾ ਹੋ ਜਾਣਾ ਜੇ।
ਤੁਸੀਂ ਦੱਸ ਦਿਓ ਫਿਰ ਜਿੰਨੇ ਦੀ ਗਾਂ ਦੇ ਦਈਏ, ਨਾ ਮੈਨੂੰ ਲੇਸ ਲੱਗੇ ਨਾ ਗਾੜੀ ਵੀਰ ਖੜਨ ਵਾਲੇ ਨੂੰ ਲੱਗੇ।
ਪੰਜਾਹ ਪੰਜਾਹ ਤੋਂ ਅੰਦਰ ਲਿਆਓ, ਕਿੰਨੀ ਲਿਆਉਣੀ ਜੀ?
ਹਾਂਜੀ, ਤੁਸੀਂ ਦੱਸਣਾ ਭਾਜੀ।
ਪੰਜਾਹ ਤੋਂ ਅੰਦਰ ਕਿੰਨੀ ਲਿਆਉਣੀ ਜੇ? ਕਰੋ ਆਪ ਹੀ।
ਤਿੰਨ ਕੁ ਛੱਡ ਦਈਏ,
ਦੋ ਹੋਰ ਛੱਡ ਦਈਏ, ਪੂਰੇ ਪੰਤਾਲੀ ਦੀ।
ਦੇ ਦਾਂਗੇ ਵੀਰ ਜੀ।
ਠੀਕ ਹੈ, ਵਿੱਚੋਂ ਖੁੱਲਾ ਮਾਨਤਾ ਨਾ।
ਹਾਂਜੀ, ਆ ਵੀਰਾਂ ਲੋ ਕਰਾ ਲਓ ਛੋਟ
ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਦੀ। ਜੇ ਵੀਰ ਕੋਈ ਜੋੜਾ ਇਕੱਠਾ ਲਊਗਾ ਅੱਸੀ ਹਜ਼ਾਰ ਰੁਪਏ ਭਾਜੀ, ਜੇ ਇਕੱਠਾ ਲਊਗਾ ਕੋਈ ਵੀਰ ਫਿਰ ਅੱਸੀ ਦਾ, ਉਦਾਂ ਤਰਤਾਲੀ ਦੀ ਤੇ ਚਾਲੀ ਦੀ।
ਅੱਛਾ, ਚਾਲੀ ਚਾਲੀ ਦੇ ਹਿਸਾਬ ਨਾਲ। ਅੱਛਾ, ਤੇ ਬਾਕੀ ਮਾਨਤਾਨ ਤੇ ਖੁੱਲਾ ਹੋਣਾ ਹੀ ਹੋਣਾ ਹੈ।
ਮਾਨਤਾਨ ਖੁੱਲੇ ਕਰਾਂਗੇ ਵੀਰ ਜੀ, ਗੱਲ ਹੀ ਕੋਈ ਨਹੀਂ ਰੁਪਏ ਭਾਜੀ।
ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ।
ਹਾਂਜੀ,
ਤੇ ਇਹਦੇ ਕੋਲ ਦੁੱਧ
ਇਹਦੇ ਕੋਲ ਵੀਰ ਜੀ ਦਸ ਕਿਲੋ ਹੋਊਗਾ, ਨੌ ਦੀ ਗਰੰਟੀ ਦਵਾਂਗੇ ਆਪੀ ਭਾਜੀ, ਜਿਹੜਾ ਲੀਟਰ ਨਾਲ ਮਿਣ ਕੇ ਦੇਣਾ ਵਾ।
ਤੋਰੋ ਫਿਰ ਇਹਨਾਂ ਵੀ।
ਹਾਂਜੀ,
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਥਣਾਂ ਦੀ ਨਾ ਭਾਜੀ ਚੌਵਾਂ ਗਾਂ ਚ ਕੋਈ ਗਾਂ ਸਾਡੀ ਗਲਤ ਹੋਊਗੀ ਆਪੀ ਭਾਜੀ, ਥਣਾਂ ਦੀ ਦੰਦਾਂ ਦੀ ਮੇਰੀ ਗਰੰਟੀ ਆ।
ਠੀਕ ਹੈ ਜੀ,
ਹਾਂਜੀ,
ਆ ਜਾਓ, ਲੈ ਆਓ।
ਆਪਾਂ ਵੀਰ ਜੀ ਦਸ ਕਿਲੋ ਘੱਟ ਦਸ ਕਰੀਦਾ, ਦੂਰ ਮੇਰੇ ਡੰਗਰ ਭਾਜੀ ਜਾਣਾ ਹੁੰਦਾ, ਇਹ ਕਿਹੜੀਆਂ ਆਪਣੀਆਂ ਘਰ ਦੀਆਂ ਪ੍ਰਾਹੁਣੀਆਂ ਹਰਬੀ ਭਾਜੀ, ਅੱਜ ਆਈਆਂ ਨੇ ਸਵੇਰੇ ਕਿਤੇ ਚੱਲ ਜਾਣੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ।
ਹਾਂਜੀ, ਮੁੱਲ ਛੋਟਾ ਜਿਹਾ ਰੁਪਏ ਭਾਜੀ ਇਹਦਾ ਸੈਂਤੀ ਹਜ਼ਾਰ ਰੁਪਈਆ।
ਤੇ ਇਹਦਾ ਮੁੱਲ ਫਿਰ ਕਿੰਨਾ ਕੁ? ਸੈਂਤੀ ਹਜ਼ਾਰ।
ਹਾਂਜੀ,
ਤੇ ਵਿੱਚੋਂ ਕੋ ਮਾਨਤਾਨ?
ਤੁਹਾਨੂੰ ਪਤਾ ਆਪਾਂ ਹਜ਼ਾਰ ਖੰਡ ਤੇ ਛੋਟ ਨਹੀਂ ਕਰਨੀ, ਪੰਜ ਹੀ ਕਰਨੀ ਆ।
ਅੱਛਾ, ਪੰਜ ਪੰਜ ਹਜ਼ਾਰ ਹੀ ਚੱਲ।
ਹਾਂਜੀ, ਤੇ ਵੀਰ ਕੋ ਵੀ ਕਰਾਓ, ਵੇਖ
ਪੂਰੇ ਤੀਹ ਹਜ਼ਾਰ ਦੀ।
ਅੱਛਾ, ਪੂਰੇ ਤੀਹ ਦੀ।
ਲਓ ਆਫਰ ਹੀ ਲੱਗੇ ਨਵੇਂ ਸਾਲ ਦੇ।
ਅੱਛਾ,
ਹਾਂਜੀ
ਠੀਕ ਆ।
ਹਾਂਜੀ,
ਤੇ ਆਓ ਥੋੜੀ ਉੱਚੇ ਬੱਚੇ ਜੀ।
ਇਹ ਵੀਰ ਜੀ ਉੱਚੇ ਦੀ ਕੋਈ ਵੀ ਡੇਢ ਦਾ ਮਿੱਥ ਲਿਆ, ਦੋ ਦਾ ਮਿੱਥ ਲਿਆ ਭਾਜੀ, ਕਿਤੇ ਵੱਛੀ ਹੁੰਦੀ ਤੇ ਗਾਂ ਹੀ ਦਸ ਹਜ਼ਾਰ ਭਾਜੀ ਵੱਧ ਜਾਣੀ ਸੀ। ਇਹ ਬਜ਼ੁਰਗ ਬੰਦਿਆਂ ਕੋਲ ਲਈ ਉਹਨਾਂ ਬਹੁਤ ਜ਼ਿਆਦਾ ਇਹਨੂੰ ਦੁੱਧ ਛੱਡਿਆ ਚੋਬਰ ਨੂੰ, ਆਂਦੇ ਅਸੀਂ ਬੱਚਾ ਨਹੀਂ ਭੁੱਖਾ ਕਦੀ ਰਹਿਣ ਦਿੱਤਾ।
ਮੈਂ ਬੱਚਾ ਹੀ ਵਾਹਵਾ ਪਾਲਤਾ ਤੇ।
ਉਹ ਦੋ ਥਣ ਚੋਂਦੇ ਤੇ ਦੋ ਇਹਨੂੰ ਛੱਡਦੇ ਸੀ।
ਠੀਕ ਆ।
ਹਾਂਜੀ,
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਅੱਠ ਕਿਲੋ ਦੁੱਧ ਹੈ ਪੀਪਾ, ਜਿਹੜਾ ਮਿਣ ਕੇ ਦਊਂਗਾ ਲੀਟਰ ਨਾਲ।
ਅੱਛਾ,
ਹਾਂਜੀ, ਜਿਹੜਾ ਮਿਣ ਕੇ ਦੇਣਾ, ਭਾਵੇਂ ਕਹਿਣ ਨੂੰ ਨੌ ਦਸ ਕਹੀ ਜਾਵਾਂ, ਜਿਹੜਾ ਲੀਟਰ ਨਾਲ ਮਿਣ ਕੇ ਦੇਣਾ ਅੱਠ ਕਿਲੋ ਪੱਕਾ ਮਿਣ ਕੇ ਦਊਂਗਾ।
ਤੋਰੋ ਫਿਰ ਇਹਨੂੰ ਇੱਕ।
ਹਾਂਜੀ,
ਆ ਜਾਓ, ਲੈ ਆਓ ਜੀ।
ਸੀਲ ਬੜੀ ਭਾਜੀ, ਭਾਵੇਂ ਛੋਟਾ ਜਿਹਾ ਜਵਾਕ ਬੈਠਾ ਰਵੇ, ਥੱਲੇ ਬੱਚਾ ਬੈਠਾ ਰਵੇ। ਹੁਣ ਵੀ ਵੱਛੀ ਵੀਰ ਜੀ ਦਸ ਕਿਲੋ ਤੋਂ ਨਹੀਂ ਮਰਦੀ, ਕੋਈ ਚੰਗੀ ਵੀਰ ਭਰਾ ਸਾਂਭ ਲੂਗਾ ਜੀ।
ਅੱਛਾ, ਤੇ ਇਹਦਾ ਮੁੱਲ ਫਿਰ ਕਿੰਨਾ ਕੁ?
ਹਾਂਜੀ, ਛੋਟਾ ਹੀ ਆ ਭਾਜੀ, ਤੀਹ ਹਜ਼ਾਰ।
ਤੀਹ ਹਜ਼ਾਰ।
ਹਾਂਜੀ, ਪੰਜ ਦਾ ਹੀ, ਪੰਜ ਚਾਰ ਸੌ ਦਾ ਨਹੀਂ, ਪੰਜ ਦਾ ਹੀ ਕਰਨਾ ਬਤਾ ਰਹੀ ਹਾਂ।
ਵਿੱਚ ਮਾਨ। ਅੱਛਾ,
ਖੁੱਲੇ ਦਿਲ ਰੱਖੇ, ਸ਼ੁਰੂ ਤੋਂ ਖੁੱਲੇ ਰੱਖਣੇ ਆ।
ਠੀਕ ਆ। ਅੱਛਾ, ਹੋਰ ਕਰਨਾ ਮਾਨ ਫਿਰ?
ਹਾਂਜੀ, ਵੀਰ ਕੋ ਵੀ ਕਰਾਓ।
ਤੇਈ ਹਜ਼ਾਰ ਦੇ ਦਾਂਗੇ।
ਅੱਛਾ, ਤੇਈ ਹਜ਼ਾਰ।
ਬਾਈ ਹਜ਼ਾਰ ਦੀ ਆਤੀ, ਇਹ ਕਿਹੜੀ ਗੱਲ ਕੀਤੀ ਆ?
ਅੱਛਾ, ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ ਦੇ ਦੇਣੀ ਅੱਜ। ਵੇਖੋ ਦਲੇਰੀਆਂ ਅੱਜ ਮਾ- ਮਾਲ ਵੇਚਣਾ ਵਾ ਬਸ, ਨਵਾਂ ਸਾਲ ਆਇਆ, ਅੱਜ ਵੇਚਣਾ ਵਾ।
ਠੀਕ ਹੈ, ਠੀਕ ਆ।
ਹਾਂਜੀ ਭਾਜੀ।
ਤੇ ਠੀਕ ਆ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਸੂਈਆਂ ਸਵਾਈਆਂ ਕੋਈ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਵੀਰ ਜੀ ਖੜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।